ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਦੀ ਟ੍ਰੈਫਿਕ ਪ੍ਰਣਾਲੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਬਹੁਤ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਕਾਰਵਾਈ ਵੀ ਕੀਤੀ ਜਾਂਦੀ ਹੈ। ਪਰ ਇਹਨਾਂ ਕਾਰਵਾਈਆਂ ਦਾ ਜੇਕਰ ਕਿਸੇ ਨੂੰ ਕੋਈ ਵੀ ਅਸਰ ਨਹੀਂ ਹੁੰਦਾ, ਤਾਂ ਉਹ ਹਨ ਸ਼ਹਿਰ ਵਿੱਚ ਮਨਮਰਜ਼ੀ ਨਾਲ ਡਰਾਈਵਿੰਗ ਕਰਦੇ ਆਟੋ ਰਿਕਸ਼ਾ ਚਾਲਕ, ਜਿਨ੍ਹਾਂ ਕਾਰਨ ਸ਼ਹਿਰ ਦੀ ਟ੍ਰੈਫਿਕ ਪ੍ਰਣਾਲੀ ਵਿਗੜਦੀ ਹੈ। Fastway ਨਿਊਜ਼ ਟੀਮ ਵੱਲੋਂ ਕਈ ਵਾਰ ਇਹਨਾਂ ਆਟੋ ਰਿਕਸ਼ਾ ਚਾਲਕਾਂ ਦੀ ਗਲਤ ਢੰਗ ਨਾਲ ਕੀਤੀ ਜਾਂਦੀ ਡਰਾਈਵਿੰਗ ਬਾਰੇ ਖਬਰਾਂ ਪ੍ਰਸਾਰਿਤ ਕੀਤੇ ਜਾਣ ਦੇ ਬਾਵਜੂਦ ਵੀ ਇਹਨਾਂ ਤੇ ਟ੍ਰੈਫਿਕ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਡੈਂਟਲ ਕਾਲਜ ਦੇ ਕੋਲ ਮਜੀਠਾ ਰੋਡ ਦੀ, ਜਿੱਥੋਂ ਇੱਕ ਸੜਕ ਬਟਾਲਾ ਅਤੇ ਦੂਜੀ ਮਜੀਠਾ ਨੂੰ ਜਾਂਦੀ ਹੈ, ਪਰ ਸੜਕ ਦੇ ਇੱਕ ਹਿੱਸੇ ਤੇ ਆਟੋ ਰਿਕਸ਼ਾ ਚਾਲਕਾਂ ਦਾ ਕਬਜ਼ਾ ਰਹਿੰਦਾ ਹੈ, ਜਿਸ ਕਾਰਨ ਇੱਥੇ ਜਾਮ ਲੱਗ ਜਾਂਦਾ ਹੈ। ਰਾਹਗੀਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਜਗ੍ਹਾ ਤੇ ਹੀ ਨਹੀਂ, ਪੂਰੇ ਸ਼ਹਿਰ ਵਿੱਚ ਹੀ ਆਟੋ ਚਾਲਕਾਂ ਦੀ ਡਰਾਈਵਿੰਗ ਉਹਨਾਂ ਦੀ ਮਨਮਰਜ਼ੀ ਨਾਲ ਚੱਲਦੀ ਹੈ, ਜਿਸ ਕਾਰਨ ਵਾਹਨ ਚਾਲਕਾਂ ਨੂੰ ਬਹੁਤ ਮੁਸ਼ਕਿਲਾਂ ਪੇਸ਼ ਆਉਂਦੀਆਂ ਹਨ। ਉਹਨਾਂ ਕਿਹਾ ਕਿ ਇੱਥੇ ਆਟੋ ਚਾਲਕ ਸਵਾਰੀ ਬਿਠਾਉਣ ਲਈ ਇੱਕ ਦੂਜੇ ਤੋਂ ਅੱਗੇ ਤੋਂ ਵੀ ਅੱਗੇ ਆਪਣੇ ਆਟੋ ਖੜੇ ਕਰਕੇ ਪੂਰੀ ਸੜਕ ਤੇ ਹੀ ਕਬਜ਼ਾ ਕਰ ਲੈਂਦੇ ਹਨ। ਉਹਨਾਂ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਆਟੋ ਚਾਲਕਾਂ ਨੂੰ ਹਦਾਇਤਾਂ ਜਾਰੀ ਕਰਨ ਕਿ ਉਹ ਇੱਕ ਚੰਗੇ ਤਰੀਕੇ ਨਾਲ ਡਰਾਈਵਿੰਗ ਕਰਦੇ ਆਪਣੀ ਰੋਜ਼ੀ ਰੋਟੀ ਕਮਾ ਸਕਣ।
ਮੈਂ ਸਰ ਹੁਕਮ ਸਿੰਘ ਰੋਡ 'ਤੇ ਖਲੋਤਾ ਜੀ ਤੇ ਮੈਂ ਆਪਣੇ ਜ- ਜ਼ੋਨ ਨੰਬਰ ਸੱਤ ਦੇ ਵਿੱਚ ਜਾਂਦਾ ਜੀ। ਇੱਥੇ ਬੜੀ ਮੁਸ਼ਕਲ ਹੈ। ਇਹ ਆਪਣੇ ਥ੍ਰੀ ਵੀਲਰ ਵਾਲੇ ਜਿਹੜੇ ਨਾ, ਇਹ ਆਟੋ ਵਾਲੇ, ਇਹ ਰਾਹ ਨਹੀਂ ਦਿੰਦੇ ਕਿਸੇ ਨੂੰ। ਨਹੀਂ, ਬੱਚੇ ਬੜੇ ਪਰੇਸ਼ਾਨ ਕਰਦੇ, ਐਕਸੀਡੈਂਟ ਬੜੇ ਹੁੰਦੇ ਇੱਥੇ। ਇੱਥੇ ਟ- ਕੁਛ ਨਹੀਂ ਕਰਦੇ, ਇਹ ਜਾਣਬੁੱਝ ਕੇ ਇੱਥੇ ਖਲੋ ਜਾਂਦੇ ਆ। ਟ- ਇਹ ਰਾਹ ਵੀ ਬਿਲਕੁਲ, ਸਾਡਾ ਗੇਟ ਹੀ ਮੱਲਿਆ ਇਹਨਾਂ ਨੇ, ਸੜਕ ਪੂਰੀ ਮੱਲ ਲੈਂਦੇ ਜੀ। ਮ- ਪਿੱਛੇ ਜਾਮ ਲੱਗ ਜਾਂਦਾ, ਸ- ਚੌ- ਚੌਕ ਤੇ ਬੜੀ ਮੁਸ਼ਕਲ ਆਉਂਦੀ ਜੀ। ਗੁਰੂ ਨਾਨਕ ਹਸਪਤਾਲ ਵਾਸਤੇ ਨਾ ਐਮਰਜੈਂਸੀ ਜਿਹੜੀ ਆਪਣਾ ਐਂਬੂਲੈਂਸ ਜਾਂਦੀ ਨਾ, ਉਹਦੇ ਵਾਸਤੇ ਰਸਤਾ ਵੀ ਨਹੀਂ ਦਿੰਦੇ। ਇਹ ਤੇ ਦੇਖੋ, ਉਹਨਾਂ ਨੂੰ ਚਾਹੀਦਾ ਕਿ ਇੱਥੇ ਖਲੋ ਕੇ ਤੇ ਮਤਲਬ ਅ- ਆਪਣਾ ਕੰਟਰੋਲ ਕਰਨਾ ਚਾਹੀਦਾ। ਆਪਣੀ ਰੋਜੀ ਰੋਟੀ ਜ਼ਰੂਰ ਕਮਾਏ, ਪਰ ਤਰੀਕੇ ਨਾਲ ਕੰਟਰੋਲ ਕਰਨ ਇਹਨਾਂ ਨੂੰ ਚਾਹੀਦਾ।
ये मजीठा रोड है और जहाँ पर ट्रैफिक की प्रॉब्लम आती रहती है। ज़्यादा ऑटो जब किसी सवारी को बिठाना हो तो वो रोक लेते हैं, तो इसके साथ पीछे जो आ रहे होते हैं वाहन, वह पीछे से जाम लग जाता है। हाँ, एक से ज़्यादा ऑटो वाले को समझना चाहिए कि उनके कोई अड्डे होने चाहिए जहाँ पर उन्होंने सवारी को बिठाना है। जब जहाँ मर्जी वह रोक देते हैं, इसके कारण ट्रैफिक पीछे से प्रॉब्लम पड़ती है। किसी को परेशान ना करे, जहाँ पर उनका बस स्टैंड है वहाँ पर ही रोकें और वहाँ पर सवारी को आप रिसीव करें। हाँ। क्या चाहिए कि जहाँ पर जो ड्यूटी लगी होनी चाहिए वहाँ पर, चौक पर तो होते हैं गार्ड होते हैं, लेकिन इनकी ड्यूटी होनी चाहिए जहाँ पर ट्रैफिक नियम की पालना कर सके कोई ना कोई ऐसा। ऑटो ज़्यादा है क्योंकि शहर में वाहन और ऑटो ऑटो बहुत ज़्यादा हो गया है ट्रैफिक। चलो रोजी रोटी की तो ठीक है, लेकिन उनको चाहिए कि जहाँ पर रोकना वहाँ पर रोकें, तरीके से रोकें।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਹੁਕਮ ਸਿੰਘ ਰੋਡ ਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਉੱਥੋਂ ਬਟਾਲਾ ਰੋਡ ਨੂੰ ਔਰ ਮਜੀਠਾ ਰੋਡ ਨੂੰ ਟ੍ਰੈਫਿਕ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਬਿਲਕੁਲ ਮੇਰੇ ਪਿੱਛੇ ਕਿ ਟ੍ਰੈਫਿਕ ਜਾਮ ਦੀ ਸਮੱਸਿਆ ਇੱਥੇ ਬਣੀ ਰਹਿੰਦੀ ਹੈ, ਕਿਉਂਕਿ ਉਸ ਦਾ ਕਾਰਨ ਹਨ ਆਟੋ ਰਿਕਸ਼ਾ ਚਾਲਕ, ਜਿਹੜੇ ਕਿ ਇੱਕ ਤੋਂ ਇੱਕ ਅੱਗੇ ਲਗਾ ਕੇ ਸਵਾਰੀਆਂ ਨੂੰ ਬਿਠਾਉਣ ਦੀ ਆਪਣੀ ਕੋਸ਼ਿਸ਼ ਕਰਦੇ ਹਨ, ਜਿਸ ਨਾਲ ਸਾਰਾ ਟ੍ਰੈਫਿਕ ਬਿਲਕੁਲ ਅਸਤ ਵਿਅਸਤ ਹੋ ਜਾਂਦਾ ਹੈ ਔਰ ਲੋਕ ਡਿਸਟਰਬ ਹੁੰਦੇ ਹਨ। ਸੋ ਲੋਕਾਂ ਨੇ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਆਟੋ ਚਾਲਕਾਂ ਨੂੰ ਥੋੜ੍ਹਾ ਤਰਤੀਬ ਨਾਲ ਚਲਾਉਣ ਲਈ ਸਬਕ ਸਿਖਾਇਆ ਜਾਵੇ, ਤਾਂ ਜੋ ਟ੍ਰੈਫਿਕ ਕਿਸੇ ਵੀ ਤਰ੍ਹਾਂ ਕੋਈ ਡਿਸਟਰਬ ਨਾ ਹੋਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।